ਪਾਣੀ 5 ਵਜੇ ਆ ਗਿਆ ਤੇ ਜਦੋਂ ਵੇਖਿਆ, ਸਮਾਨ ਸੁੱਟ ਲਿਆ ਤੇ ਮੈਂ ਉੱਤੇ ਚੜ੍ਹ ਗਈ ਕੋਠੇ ਤੇ। ਤੇ ਆ ਮੇਰਾ ਪੋਤਾ ਜਿਹੜਾ ਵੱਡਾ ਦੂਜੇ ਕਾਕੇ ਦਾ, ਉਹ ਰੋਵੇ, ਨਹੀਂ ਮੈਂ ਮਾਤਾ ਤੈਨੂੰ ਲੈ ਕੇ ਜਾਣਾ, ਮੈਨੂੰ ਬਾਹੋਂ ਫੜ ਕੇ ਪਿੰਡ ਲੈ ਗਿਆ।
ਵੱਧ ਤੋਂ ਵੱਧ ਮਦਦ ਕਰਕੇ ਤੇ ਇਹਨਾਂ ਦੇ ਦੋ ਕਮਰੇ ਹੀ ਹੋ ਜਾਣੇ ਸੀ, ਇਹ ਨਹੀਂ ਆਂਦੇ ਵੀ ਜ਼ਿਆਦਾ, ਦੋ ਕਮਰੇ ਵਿਚਾਰਿਆਂ ਦੇ ਨੇ, ਉਹ ਖੜੇ ਹੋ ਜਾਣ ਤੇ ਬਹੁਤ ਹੈ ਵੀਰ ਜੀ।
ਮੈਂ ਆ ਹੁਣ 15 ਕੁ ਦਿਨ ਹੋ ਗਏ ਨਰੇਗਾ 'ਚ ਲੱਗੀ ਸਾਂ। ਉਹ ਕਿਸਮਤ ਮਾੜੀ, ਉਹ ਹੜ੍ਹ ਆ ਗਏ ਤੇ ਉਹ ਵੀ ਕੰਮ ਬੰਦ ਹੋ ਗਿਆ।
ਇਸ ਸਮੇਂ ਅਸੀਂ ਪਿੰਡ ਸ਼ਹਿਜ਼ਾਦਾ ਖੜੇ ਹਾਂ ਤੇ ਸ਼ਹਿਜ਼ਾਦੇ ਪਿੰਡ ਤੇ ਇੱਕ ਮਾਤਾ ਜੀ ਦੀ ਵੀਡੀਓ ਵਾਇਰਲ ਹੁੰਦੀ ਆ। ਘਰ ਦੇ ਜਿਹੜਾ ਫਰਸ਼ ਬਹਿ ਜਾਂਦਾ ਵਾ ਤੇ ਮਕਾਨ ਡਿੱਗਣ ਵਾਲੇ ਆ। ਤਸਵੀਰਾਂ ਇਸ ਸਮੇਂ ਤੁਸੀਂ ਖੁਦ ਦੇਖ ਸਕਦੇ ਹੋ, ਮਾਤਾ ਜੀ ਵੀ ਨਾਲ ਆ, ਪਰ ਅਸੀਂ ਕੁਝ ਤਸਵੀਰਾਂ ਦਿਖਾਵਾਂਗੇ ਕਿ ਇਹ ਹਾਲਾਤ ਜਿਹੜੇ ਤੁਸੀਂ ਦੇਖੋਗੇ, ਇਹ ਫਰਸ਼ ਬੈਠ ਗਈ ਆ, ਬਾਲੇ ਜਿਹੜੇ ਆ ਉਹ ਡਿੱਗ ਚੁੱਕੇ ਆ ਤੇ ਹਾਲਾਤ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਹੋ। ਇਹਨਾਂ ਦਾ ਜਿਹੜਾ ਪੁੱਤਰ ਸੀਗੇ, ਉਹਨਾਂ ਦੀ ਜਿਹੜੀ ਆ ਉਹ ਮੌਤ ਹੋ ਚੁੱਕੀ ਆ ਤੇ ਇਹਨਾਂ ਦਾ ਇੱਕ ਜਿਹੜਾ ਵਾ ਉਹ ਪੋਤਰਾ ਵਾ ਜਿਹੜਾ, ਤੇ ਇਹ ਜਿਹੜੇ ਆ ਇਹ ਰਹਿੰਦੇ ਆ ਇਸ ਮਕਾਨ ਦੇ ਵਿੱਚ। ਜਦ ਮੀਂਹ ਆਇਆ ਵਾ ਤਾਂ ਇਸ ਮਕਾਨ ਦੇ ਜਿਹੜੇ ਹਾਲਾਤ ਆ ਉਹ ਤੁਸੀਂ ਖੁਦ ਦੇਖ ਸਕਦੇ ਹੋ। ਮਾਤਾ ਜੀ ਵੀ ਮੇਰੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮਕਾਨਾਂ 'ਚ ਮੈਂ ਰਹਿ ਸਕਦੀ ਹਾਂ ਤੇ ਮੇਰਾ ਪੁੱਤ ਦੀ ਮੌਤ ਹੋ ਗਈ ਆ, ਦਿਹਾੜੀ ਧੱਪਾ ਕਰਦਾ ਸੀ, ਉਹਦਾ ਅਟੈਕ ਹੋ ਗਿਆ, ਮੌਤ ਹੋ ਗਈ ਆ। ਉਹਦੇ ਦੋ ਬੱਚੇ ਆ, ਚਲੋ ਹੋ ਵੀ ਗਏ ਗੱਭਰੂ, ਪੜ੍ਹਾਏ ਮੈਂ ਸ਼ਾਮ ਸੋ ਅਟਾਰੀ ਵਾਲੇ ਕੋਲ, ਗੁਰਦੁਆਰੇ ਰਹਿ ਰਹਿ ਮੈਂ ਪੜ੍ਹਾਏ ਆ। ਤੇ ਹੁਣ ਇਹੋ ਹੀ ਆ ਬੇਨਤੀ, ਮੇਰੇ ਮਕਾਨ ਪੈ ਜਾਣ। ਸਾਰੀ ਜਨਤਾ, ਸਾਰੇ ਪਰਿਵਾਰ, ਸਿੱਖ ਪਰਿਵਾਰ ਸਾਈ ਹੈਗੇ ਆ। ਤੇ ਇਹ ਆ ਵੀ ਮੇਰੇ ਕਮਰੇ ਪੈ ਜਾਣ ਤੇ ਕੋਈ ਬੱਚਿਆਂ ਵਾਸਤੇ ਕੋਈ ਨੌਕਰੀ, ਕੋਈ ਪੈਸਾ ਮਿਲ ਜੇ ਬੱਚਿਆਂ ਨੂੰ, ਜੋ ਨੌਕਰੀ। ਕਿਉਂ ਅੱਜ ਕੱਲ੍ਹ ਬੱਚੇ ਜਿਹੜੇ ਆ, ਮੈਂ ਆਖਾਂ, ਮੈਂ ਗਾਤਰਾ ਪਾ ਕੇ ਝੂਠ ਨਹੀਂ ਮਾਰਦੀ, ਉਹਨਾਂ ਸਿਰ ਮਨਾ ਲਏ ਆ, ਪਰ ਜ਼ਰੂਰ ਮੇਰੇ ਵੀਰ ਭਰਾ ਕੋਈ ਨੌਕਰੀ ਦਾ ਵੀ ਸੋਚਣ ਉਹਨਾਂ ਦੀ। ਤੇ 12 12 ਉਹਨਾਂ ਹੁਣ ਕਰ ਲਈਆਂ ਤੇ ਉਹਦੀ ਨੌਕਰੀ ਦਾ ਸੋਚਣ। ਪਹਿਲਾਂ ਮੇਰੇ ਤੋਂ ਗਲਤੀ ਹੋ ਗਈ, ਮੈਂ ਜਿਹਾ ਬੋਲਦੀ ਰਹੀ ਆ ਨਾ, ਮੈਨੂੰ ਟੈਨਸ਼ਨ ਬਹੁਤ ਰਹੀ ਆ। ਟੈਨਸ਼ਨ 'ਚ ਕੋਈ ਗੱਲ ਹੀ ਨਹੀਂ ਆਉਂਦੀ ਰਹੀ ਤੇ ਗੱਲਾਂ ਮੈਂ ਹੋਰ ਤਰ੍ਹਾਂ ਮਾਰਦੀ ਰਹੀ ਹਾਂ। ਤੇ ਹੁਣ ਮੈਂ ਥੋੜ੍ਹੀ ਜਿਹੀ ਕਾਇਮ ਹੋਈ ਹਾਂ।
ਪੰਜਾਬ ਤੁਹਾਡੇ ਨਾਲ ਖੜਾ ਵਾ। ਪਾਣੀ ਦੇ ਹਾਲਾਤ ਹੀ ਇੰਨੇ ਜ਼ਿਆਦਾ ਸੀ, ਤੁਸੀਂ ਘਬਰਾਉਣਾ ਹੀ ਸੀਗਾ, ਕਿਉਂਕਿ ਜਦੋਂ ਪਾਣੀ ਇੰਨਾ ਜ਼ਿਆਦਾ ਚੜ੍ਹ ਗਿਆ।
ਹਾਂ, ਘਬਰਾ ਮੈਂ ਬਹੁਤ ਜ਼ਿਆਦਾ ਗਈ ਤੇ ਕੋਈ ਸਮਝ ਹੀ ਨਹੀਂ ਗੱਲ ਦੀ ਆਉਂਦੀ, ਕਿਹੜੀ ਗੱਲ ਕਰਾਂ, ਕਿਹੜੀ ਨਾ ਕਰਾਂ।
ਹੁਣ ਮੈਂ ਥੋੜ੍ਹੀ ਜਿਹੀ ਠੀਕ ਆ। ਤੇ ਇਹ ਮੇਰੇ ਵੀਰ ਭਰਾ ਸਿੱਖ ਜਿਹੜੇ ਆ ਬਹੁਤ ਪਹੁੰਚੇ, ਬਹੁਤ ਰਾਸ਼ਨ ਪਾਣੀ ਵੀ ਉਹਨਾਂ ਮੈਨੂੰ ਦਿੱਤਾ, ਸਭ ਕੁਝ ਖਾਣ ਪੀਣ ਨੂੰ ਵੀ ਦਿੱਤਾ। ਸਿੱਖ ਭਰਾਵਾਂ ਬਹੁਤ ਮੇਰੀ ਸੇਵਾ ਕੀਤੀ ਆ। ਹੁਣ ਇਹੋ ਹੀ ਸਿੱਖ ਭਰਾ ਮੇਰੇ ਮਕਾਨ ਪਾ ਦੇਣ, ਕੋਈ ਬੱਚਿਆਂ ਦਾ ਸੋਚ ਦੇਣ, ਕੋਈ ਨੌਕਰੀ, ਕੋਈ ਕੁਛ।
ਤੁਹਾਡੇ ਪੁੱਤਰ ਉਹਨਾਂ ਦੀ ਫਿਰ ਜਿਹੜੀ ਮਾਤਾ ਵਾ, ਉਹ ਮੰਮੀ ਵਗੈਰਾ ਉਹਨਾਂ ਦੇ
ਉਹ ਮੰਮੀ ਤਾਂ ਨਿੱਕਿਆਂ ਨਿੱਕਿਆਂ ਨੂੰ ਛੱਡ ਕੇ ਚਲੀ ਗਈ ਆ। ਤੇ ਮੈਂ ਇੱਥੇ ਫਿਰ ਉਹ ਭਰਾ ਬਾਬਾ ਜੀ ਸੀ ਸ਼ਾਮ ਸਿੰਘ ਟਾਰੀ ਵਾਲੇ, ਉਹਨਾਂ ਕੋਲ ਮੈਂ ਰਹੀ, ਬੱਚੇ ਪੜ੍ਹਾਏ ਉੱਥੇ। ਕੁਛ ਉਹ ਬੱਚਿਆਂ ਤੇ ਜਦੋਂ ਬਹਿਣੀ ਮਾੜੀ ਬਹਿ ਜਾਣ ਨਾ, ਉਹਨਾਂ ਸਿਰ ਮਨਾ ਲਏ ਤੇ ਉਹ ਮੈਂ ਇੱਥੇ 11 11 ਨਾਲ 12 12 ਕੀਤੀਆਂ ਆ ਕੇ। ਹੁਣ ਐਰਕੀ ਪੇਪਰ ਦਿੱਤੇ ਆ। ਪਾਣੀ 5 ਵਜੇ ਆ ਗਿਆ ਤੇ ਜਦੋਂ ਵੇਖਿਆ ਸਮਾਨ ਸੁੱਟ ਲਿਆ ਤੇ ਮੈਂ ਉੱਤੇ ਚੜ੍ਹ ਗਈ ਕੋਠੇ ਤੇ। ਤੇ ਆ ਮੇਰਾ ਪੋਤਾ ਜਿਹੜਾ ਵੱਡਾ ਦੂਜੇ ਕਾਕੇ ਦਾ, ਉਹ ਰੋਵੇ, ਨਹੀਂ ਮੈਂ ਮਾਤਾ ਤੈਨੂੰ ਲੈ ਕੇ ਜਾਣਾ, ਮੈਨੂੰ ਬਾਹੋਂ ਫੜ ਕੇ ਪਿੰਡ ਲੈ ਗਿਆ। ਤੇ ਸਮਾਨ ਨਹੀਂ ਨਿਕਲਿਆ, ਸਮਾਨ ਸਾਰਾ ਭਿੱਜ ਭੁੱਜ ਗਿਆ ਸਾਡਾ, ਖਰਾਬ ਹੋ ਗਿਆ। ਮਗਰੋਂ ਪੇਟੀ ਘੌਰ ਚੋਂ ਕੱਢੀ ਆ, ਘੌਰ ਚ ਮੰਜੇ ਕੱਢੇ ਆ। ਤੇ ਇਹ ਬਸ।
ਬਿਲਕੁਲ। ਇਹਨਾਂ ਦੇ ਦੂਸਰਾ ਜਿਹੜੇ ਹੁਣ ਪੁੱਤਰ, ਉਹਨਾਂ ਦਾ ਵੀ ਜਿਹੜਾ ਵਾ ਲੜਕਾ ਮੇਰੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਜਿਸ ਤਰੀਕੇ ਦੇ ਹਾਲਾਤ ਦੇਖਿਆ ਤੁਸੀਂ, ਚਲੋ ਥੋੜਾ ਬਹੁਤਾ ਆਪਣੇ ਵੱਲੋਂ ਮਦਦ ਕਰਦੇ ਹੋਣਗੇ, ਪਰ ਇਹਨਾਂ ਦਾ ਇੱਕ ਜਿਹੜਾ ਦੂਸਰਾ ਤੁਹਾਡਾ ਕਜ਼ਨ ਆ, ਭਰਾ ਵਾ, ਜਾਂ ਤੁਹਾਡੇ ਜਿਹੜੇ ਮਾਤਾ ਜੀ ਆ, ਹਾਂਜੀ, ਤਾਂ ਹਾਲਾਤ ਜਿਹੜੇ ਤੁਸੀਂ ਹੰਢਾਏ ਆ ਮਾਤਾ ਨੇ, ਮੇਰੇ ਖਿਆਲ ਨਾਲ ਇਹ ਸ਼ਾਇਦ ਹੀ ਕੋਈ ਹੰਢਾਵੇ, ਹਨਾ?
ਚਾਚਾ ਜੀ। ਹਾਂਜੀ। ਬਹੁਤ ਮਾੜੇ ਹਾਲਾਤ ਹੰਢਾਏ ਆ ਜੀ। ਚਲੋ ਸੇਵਾ ਵੀ ਕਰਦੇ ਰਹੇ ਆ, ਪਰ ਬਹੁਤ ਮਾੜੇ ਹਾਲਾਤ ਹੰਢਾਏ ਆ। ਚਲੋ ਜਿਹੜਾ ਵੀਰ ਮਦਦ ਕਰ ਸਕਦਾ ਮਾਤਾ ਦੀ, ਵੱਧ ਤੋਂ ਵੱਧ ਮਦਦ ਕਰਕੇ ਤੇ ਇਹਨਾਂ ਦੇ ਦੋ ਕਮਰੇ ਹੀ ਹੋ ਜਾਣੇ ਸੀ, ਇਹ ਨਹੀਂ ਆਂਦੇ ਵੀ ਜ਼ਿਆਦਾ, ਦੋ ਕਮਰੇ ਵਿਚਾਰਿਆਂ ਦੇ ਨੇ, ਉਹ ਖੜੇ ਹੋ ਜਾਣ ਤੇ ਬਹੁਤ ਹੈ ਵੀਰ ਜੀ।
ਪਰਿਵਾਰ ਨਾਲ ਗੱਲ ਹੋਈ ਸੀ, ਲਗਾਤਾਰ ਵੀਡੀਓ ਵਾਇਰਲ ਹੋ ਰਹੀ ਸੀਗੀ ਤੇ ਘਰ ਦਾ ਨੁਕਸਾਨ ਹੋਇਆ ਸੀ, ਪਰ ਦਾਨੀ ਵੀਰ ਜਿਸ ਤਰੀਕੇ ਨਾਲ ਪੰਜਾਬ ਦੀ ਬਾਂਹ ਫੜੀ ਆ ਤੇ ਲਗਾਤਾਰ ਜਿਹੜੇ ਆ ਲੋਕਾਂ ਨੂੰ ਹੁਲਾਰਾ ਦਿੱਤਾ ਵਾ, ਪੰਜਾਬ ਫਿਰ ਦੁਬਾਰਾ ਖੜਾ ਹੋ ਰਿਹਾ। SAF international ਦੀ ਟੀਮ ਪਹੁੰਚੀ ਆ ਮਾਤਾ ਜੀ ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਦੀ ਸੇਵਾ ਦੇ ਲਈ ਇਹ ਪਹੁੰਚੇ ਆ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਦੇ ਸਹਿਯੋਗ ਕਰ ਰਹੇ ਹੋ ਔਰ ਕਿਵੇਂ ਜਿਹੜੀ ਆ SAF international ਜਿਹੜੀ ਆ ਪੰਜਾਬ ਦੇ ਇਸ ਫਲੱਡ ਪੀੜਤਾਂ ਦੀ ਸੇਵਾ ਕਰ ਰਹੀ?
ਹਾਂਜੀ ਵੀਰ ਜੀ, ਪਿਛਲੇ ਦਿਨਾਂ 'ਚ 10 ਦਿਨ ਪਹਿਲਾਂ ਜਿਵੇਂ ਕਿ ਸਾਰਿਆਂ ਨੂੰ ਹੀ ਪਤਾ ਹੈ ਵੀ ਇਸ ਏਰੀਏ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੜ੍ਹਾਂ ਨਾਲ, ਤੇ SAF international ਵੀ ਉਹਨਾਂ ਦਿਨਾਂ ਤੋਂ ਹੀ, ਸ਼ੁਰੂ ਵਾਲੇ ਦਿਨਾਂ ਤੋਂ ਹੀ ਇੱਥੇ ਸੇਵਾ ਕਾਰਜਾਂ ਦੇ ਵਿੱਚ ਜੁਟੀ ਹੋਈ ਆ। ਅਸੀਂ ਪਰਿਵਾਰਾਂ ਨੂੰ ਮਿਲ ਰਹੇ ਹਾਂ, ਪਰਿਵਾਰਾਂ ਤੋਂ ਜਦੋਂ ਕਿਤੇ ਰਾਸ਼ਨ ਦੀ ਜਾਂ ਕਿਸੇ ਕਿਸਮ ਦੀ ਲੋੜ ਵਾ, ਬੈੱਡ ਖਰਾਬ ਹੋਏ ਕਿ ਕੁਛ ਹੋਇਆ, ਇਹਦੇ ਬਾਰੇ ਸਰਵੇ ਕਰਕੇ ਤੇ ਉਹਨਾਂ ਪਰਿਵਾਰਾਂ ਦੀ ਜਿਹੜੀ ਮਦਦ ਕੀਤੀ ਜਾ ਰਹੀ ਆ।
ਜੀ। ਤੇ ਮਾਤਾ ਜੀ ਹੁਣਾਂ ਦੇ, ਜਿਵੇਂ ਤੁਹਾਨੂੰ ਪਤਾ ਲੱਗਿਆ ਵੀਡੀਓ ਵਾਇਰਲ ਹੋ ਰਹੀ ਸੀ, ਫਿਰ ਇਹਨਾਂ ਦੇ ਹੁਣ ਜਿਹੜਾ ਘਰ ਦੀ ਸੇਵਾ SAF international ਨਿਭਾਊਗੀ?
ਮਾਤਾ ਜੀ ਬੜੇ ਹੀ ਖਸਤਾ ਮਕਾਨ ਦੇ ਵਿੱਚ ਰਹਿ ਰਹੇ ਸੀ ਤੇ ਮਾਤਾ ਜੀ ਦਾ ਸਮਾਨ ਵੀ ਬਾਹਰ ਹੀ ਪਿਆ ਸੀ ਤੇ ਮਕਾਨ ਲਗਭਗ ਡਿੱਗਣ ਲਗਭਗ।
ਲੋੜਵੰਦ ਪਰਿਵਾਰਾਂ ਦੇ ਘਰ ਬਣਾ ਰਹੇ ਹਾਂ। ਉਸੇ ਲੜੀ ਤਹਿਤ
ਬਹੁਤ ਮੈਂ ਖੁਸ਼ ਹਾਂ, ਹੁਣ ਮੇਰੀ ਜ਼ਿੰਮੇਵਾਰੀ ਜਥੇਬੰਦੀਆਂ ਚੁੱਕ ਲਈ। ਉਹ ਆਂਦੇ ਘਰ ਬਣਾ ਕੇ ਅਸੀਂ ਤੁਹਾਨੂੰ ਜ਼ਰੂਰ ਦੇਵਾਂਗੇ। ਬਸ ਇਹੋ ਹੀ, ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ।
ਜੀ। ਹੁਣ ਤਾਂ ਮੇਰੇ ਖਿਆਲ ਨਾਲ ਤੁਹਾਨੂੰ ਇਹ ਜਿਹੜੀ ਆ ਇਹ ਪਰੇਸ਼ਾਨੀ ਨਹੀਂ ਆਊਗੀ, ਕਿਉਂਕਿ ਇੱਕ ਸੰਸਥਾ ਜਿਹੜੀ ਆ ਉਹ ਅੱਗੇ ਆਈ ਆ, ਤਾਂ ਸੰਸਥਾ ਵੱਲੋਂ।
ਵੇਖੋ ਜੀ, SAF international ਜਿਹੜੀ ਟੀਮ ਹੈ, ਉਹ ਸਾਨੂੰ ਭਰੋਸਾ ਜ਼ਰੂਰ ਦਵਾ ਕੇ ਗਈ ਹੈ ਕਿ ਅਸੀਂ ਤੁਹਾਡਾ ਘਰ ਬਣਵਾਵਾਂਗੇ, ਜੋ ਕਿ ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਜਿਹੜੇ ਜਿਹੜੇ ਵੀਰ ਸੱਜਣ ਚੈਨਲਾਂ ਵਾਲੇ ਵੀ ਸਾਡੇ ਕੋਲ ਪਹੁੰਚੇ ਸੀ, ਚੈਨਲਾਂ ਵਾਲਿਆਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਚੈਨਲਾਂ ਵਾਲਿਆਂ ਕਰਕੇ ਹੀ ਇੱਥੇ ਸਭ ਦਾਨੀ ਸੱਜਣ ਪਹੁੰਚ ਰਹੇ ਆ। ਅਸੀਂ ਤੁਹਾਡਾ ਵੀ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।